ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਰਿਹਾ ਜੀ ਬਾਰਾਂ ਵੱਜ ਗਏ। ਅਸੀਂ ਸਵੇਰ ਦੇ ਤਿਆਰ ਹੁੰਦੇ ਹੁੰਦੇ ਬਾਰਾਂ ਵਜੇ ਤੇ। ਤੇ ਇਹ ਵਾਲਾ ਸੂਟ ਮੈंने ਮੇਰੇ ਸਰਦਾਰ ਜੀ ਨੂੰ ਦਵਾਇਆ ਸੀਗਾ, ਅੱਜ ਆਪਾਂ ਨੇ ਇਹ ਵਾਲਾ ਸੂਟ ਪਾਇਆ। ਤੇ ਇੱਧਰ ਮੇਰੇ ਸਰਦਾਰ ਜੀ ਹੋ ਗਏ ਰੈਡੀ ਸ਼ੇਡੀ। ਹੈਲੋ ਕਹਿੰਦੇ ਮੈਨੂੰ, ਕਹਿੰਦੇ ਮੈਂ ਤੇਰੇ ਸੂਟ ਨਾਲ ਦੀ ਪੱਗ ਬੰਨੀ। ਮੈਂ ਕਿਹਾ ਬੰਨੀ ਨਹੀਂ, ਮੈਂ ਬਣਾਈ ਹੈ। ਮੈਂ ਕਿਹਾ ਮੈਂ ਸੂਟ ਬਾਅਦ ਚ ਪਾਇਆ, ਪਹਿਲਾਂ ਇਹਨਾਂ ਨੂੰ ਪੱਗ ਦਿੱਤੀ। ਤੇ ਆਪਾਂ ਚੱਲੇ ਜੀ ਪਹਿਲਾਂ ਊਧਮ ਨੂੰ ਲਵਾਂਗੇ ਹਨਾ, ਊਧਮ ਨੂੰ ਲੈਣ ਚੱਲੇ ਅੱਜ। ਮੰਮੀ ਕਹਿੰਦੇ ਊਧਮ ਨੂੰ ਲਿਆਓ ਹਨਾ, ਤੇ ਫਿਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਵਿੱਚ। ਬਾਕੀ ਦੇਖਦੇ ਹਾਂ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਦਿਖਾਵਾਂਗੇ ਹਨਾ। ਤੇ ਆਪਾਂ ਹੋ ਗਏ ਰੈਡੀ। ਬਾਕੀ ਰੋਟੀਆਂ ਆਪਣੇ ਦੁਪਹਿਰ ਤੱਕ ਦੀਆਂ ਬਣਾਤੀਆਂ, ਕਿਉਂਕਿ ਆਪਣੇ ਲੱਗੀ ਹੋਈ ਜੀ ਲੇਬਰ, ਲੇਬਰ ਵਾਸਤੇ ਸਾਰਾ ਖਾਣਾ ਦਾਣੀ ਬਣਾ ਲਿਆ।
ਮੰਮੀ ਚਲੋ ਫਿਰ ਘੁੰਮਣੇ ਬਹੁਤ ਘੁੰਮਣੇ ਘੁੰਮਣੇ ਤੇ
ਚਲੋ ਜੀ, ਆਹੋ ਕਰ ਦੋ, ਗੱਡੀ ਸਟਾਰਟ ਕਰਿਓ, ਠੰਡੀ ਹੋ ਜੂਗੀ। ਚਾਬੀ ਤਾਂ ਮੈਨੂੰ ਮਿਲੀ ਨਹੀਂ ਗੱਡੀ ਦੇ ਵਿੱਚ, ਮੈਨੂੰ ਕੀ ਪਤਾ ਕਿੱਥੇ ਰੱਖੀ ਦੀ ਗੱਲ। ਤੇ ਕੱਪੜੇ ਕੁਪੜੇ ਵਗੈਰਾ ਆਪਣੇ ਸਾਰੇ ਧੋ ਸਵਾਰ ਕੇ ਹਨਾ ਰੱਖਦੇ, ਤੇ ਕੱਪੜੇ ਮੈਂ ਕੁਛ ਇੱਥੇ ਸੁੱਕਣੇ ਪਾਤੇ, ਕਿਉਂਕਿ ਬਾਹਰ ਫਿਰ ਧੁੱਪ ਦੇ ਵਿੱਚ ਨਾ ਰੰਗ ਉੱਡ ਜਾਂਦਾ ਹੈ ਕਈ ਵਾਰੀ।
ਚਾਬੀ ਉਹ ਨਹੀਂ ਹੈ,
ਪਤਾ ਨਹੀਂ ਮੈਨੂੰ ਤਾਂ ਦਿਖੀ ਨਹੀਂ ਹੈਗੀ ਕਿਧਰੇ। ਕਿੱਥੇ ਰੱਖੀ ਤੀ ਗੱਲ?
ਗੱਡੀ ਖੁੱਲੀ ਨਹੀਂ ਹੈ,
ਗੱਡੀ ਖੁੱਲੀ ਹੈ ਪਰ ਚਾਬੀ ਨਹੀਂ ਹੈ ਵਿੱਚ।
ਨੀਚੇ ਤਾਂ ਨਹੀਂ ਹੈ।
ਪਤਾ ਨਹੀਂ ਮੈਨੂੰ ਦਿਖੀ ਨਹੀਂ ਯਾਰ, ਮੈਂ ਤਾਂ ਆਪਣੀ ਸੈਲਫੀ ਸਟਿੱਕ ਕੱਢ ਕੇ ਲੈ ਕੇ ਆਈ ਸੀ।
ਬਟਨ ਉੱਪਰ ਦੇਖ ਲੈਣਾ,
ਹੂੰ
ਗੱਡੀ ਦਾ ਬਟਨ ਉੱਪਰ ਦੇਖ ਲੈਣਾ।
ਮੈਂ ਧਿਆਨ ਹੀ ਨਹੀਂ ਦਿਆ ਹੈਗਾ।
ਦੇਖਿਓ ਭੁੱਲ ਦੇਖਦੇ ਹਾਂ ਮੈਂ
ਜਾਓ ਉੱਥੇ ਦੇਖੋ, ਫਿਰ ਮੈਂ ਅੰਦਰ ਦੇਖ ਲੂੰਗੀ। ਜਾਓ।
ਬਸ ਦੇਖ ਲਓ ਮੈਂ ਖੁੱਲ ਗਈ। ਚੱਲ ਮੈਂ ਖਾਣਾ ਸਟਾਰਟ ਕਰਤਾ
ਮਿਲ ਗਈ? ਕਰਦੇ ਬਸ ਏਸੀ ਬੰਦ।
ਕਰਦੇ
ਲੋ ਜੀ, ਉਦੋਂ ਤਾਂ ਕਹਿੰਦਾ ਸੀਗਾ ਮੈਂ ਆਣਾ ਨਹੀਂ, ਮੰਮੀ ਕਹਿੰਦੀ ਚੱਲ ਲਿਆਓ ਹਨਾ। ਲੋ ਜੀ, ਏਸੀ ਕਰਤੇ ਆਪਣੇ ਬੰਦ ਤੇ ਸਮਾਨ ਲਿਆ ਸਾਰਾ ਚੱਕ। ਪਾਵਰ ਬੈਂਕ ਵਗੈਰਾ ਆਪਾਂ ਸਭ ਤੋਂ ਪਹਿਲਾਂ ਚੱਕਦੇ ਹਾਂ। ਇਹਦੇ ਵਿੱਚ ਟਾਵਲ ਵਗੈਰਾ ਪਾ ਲਿਆ ਜੇ ਇਸ਼ਨਾਨ ਕਰਨਾ ਹੋਇਆ ਹਨਾ। ਮਾਮਾ ਉਦੋਂ ਦੀ ਬੋਤਲ ਵੀ ਚੱਕ ਲਵਾਂ। ਚਲੋ ਜੀ, ਲੋਕ ਲਾ ਦਈਏ ਹੁਣ, ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ ਚ। ਪਲਾਈ ਤੀ ਕਿ ਪਲਾਈ ਨਹੀਂ ਤੀ?
ਪਿਲਾ ਦੀ ਪਿਲਾ ਦੀ।
ਕੱਲ ਮੈਂ ਧਾਰ ਬੜੀ ਔਖੀ ਕਢਾਈ ਮਾਰੀ ਦਾ, ਤੰਗ ਹੋ ਗਏ ਤੇ ਮੈਂ ਇੱਕ ਵਾਰ ਤਾਂ ਹੋਰ ਮੈਂ ਕੱਢੀ ਹੈ
ਸੰਜਾ ਮੰਮੀ ਨੇ ਗੱਡੀ ਆ ਕਿਉਂ?
ਤੇ ਮੈਂ ਕਿਹਾ ਚਲ ਦੁਬਾਰੇ ਫੇਰ ਦੇਖਿਆ ਮੈਂ। ਇੱਕ ਵਾਰ ਤਾਂ ਮਿਲੀ ਹੋਣੀ, ਕੱਖ ਪਾ ਕੇ ਪਾਪਾ ਜੀ ਨੇ ਬੰਨਤੀ, ਉਹ ਜਦੇ ਮਿਲੀ ਹੋਣੀ ਹੈਗੀ।
ਚਾਰ ਘੱਟ ਕਰ ਦੀ।
ਚਾਰ ਕੇ ਪਰ ਨੂਨ ਨਾਲ ਛੱਡ ਦੋ।
ਛੁੱਟੀ ਕੋਈ ਨਹੀਂ।
ਖਾਲੀ ਦਾ ਵੀ ਵਜਨ ਕਰਾ ਲਈ।
ਧੁੱਪ ਬਹੁਤ ਪੈ ਰਹੀ ਹੈ ਬਾਹਰ। ਪਿੰਕੀ ਡਾਰਲਿੰਗ ਬੰਦ ਕਰ ਦੇ।
ਚੱਲ ਵੇ ਸੰਜੂ ਲਿਖਾ ਲਈਆਂ ਦਵਾਈਆਂ ਨੇ।
ਇਸੇ ਚੱਲ ਚੱਲ।
ਛੱਡ ਦੰਦਾਂ ਵਾਲੇ ਵਾਲਾ ਦੋ ਮਿੰਟ ਲੱਗਦੇ। ਤੇ ਉਹ ਪੰਜਾਬ ਦਾ ਛੱਡ ਦੇਣਾ ਹਨਾ।
ਅੱਛਾ।
ਠੀਕ ਆ, ਜਿਹੜੀ ਚੀਜ਼ ਲੈਣੀ ਆਪਾਂ ਲੈ ਲਈਏ। ਫਿਰ ਵੀ ਇਹਨਾਂ ਨੂੰ ਦੇਵਾਂਗੇ। ਹੁਣ ਫੋਨ ਕਰਦੇ ਤਿਆਰ ਹੈ।
ਤੇਰਾ
ਕਿਹੜਾ?
ਦੇਖੀ ਇੱਧਰ।
ਕਿਹੜਾ ਹੈ?
ਪੀ ਲੂੰਗੇ।
ਚਲੋ ਤਰਫ।
ਕਰੋ ਦੋਸਤੋ, ਪੀ ਲੂੰਗੇ।
ਚੱਲੇ ਪੀ ਲਓ।
ਉਹ ਲਓ ਵਿਚਾਰਾ ਲੰਘਾ ਦਿਆ, ਹੁਣ ਕੌਣ ਦੇਣ ਆਊਗਾ ਉਰੇ? ਆਂਟੀ ਦਿਓ। ਲੋ ਜੀ, ਸ਼ਬੀਲ ਦਾ ਲੰਗਰ ਲੱਗਿਆ ਹੋਇਆ ਇੱਧਰ। ਖੜ ਜਾ, ਖੜ ਜਾ, ਖੜ ਜਾ।
ਹਲੋ ਜੀ, ਹਲੋ।
ਹਲੋ ਵੀਰ ਜੀ, ਲੋ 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 ਜੀ, ਆਪਾਂ ਪਹੁੰਚ ਗਏ ਖੇੜੀ ਗੰਡਿਆਂ ਕੋਲ। ਮੋਟਰਸਾਈਕਲ 'ਤੇ ਵਿਚਾਰੇ ਆਪਣੇ ਜਵਾਕ ਨੂੰ ਪਾਣੀ ਪਿਲਾਉਂਦੇ ਜਾ ਰਹੇ ਹੈ। ਧੁੱਪ ਬਹੁਤ ਹੈ ਨਾ। ਜਿਹੜਾ ਗੁਰਦੁਆਰਾ ਸਾਹਿਬ ਆ ਇੱਥੇ ਜਿਹਨੂੰ ਜਾ ਕੇ ਮੇਰੀ ਭੂਆ ਦੇ ਪਿੰਡ ਦਾ ਰਸਤਾ ਹੈ, ਮੋੜ ਮੁੜਦਾ ਹੈ। ਤੇ ਸਾਹਮਣੇ ਆ ਗਈ ਗੰਡੇ ਖੇੜੀ ਵਾਲੀ ਨਹਿਰ। ਇੱਕ ਤਾਂ ਧੁੱਪੇ ਬਹੁਤ ਪੈ ਰਹੀ, ਧੁੱਪ ਨੇ ਬਹੁਤ ਅੱਤ ਚੱਕੀ ਪਈ ਹੈ। ਅੱਜ ਸਵੇਰੇ ਸਵੇਰੇ ਮੈਂ ਵੀ ਸਬਜ਼ੀਆਂ ਵਗੈਰਾ ਨੂੰ ਪਾਣੀ ਦਿੱਤਾ ਸੀਗਾ, ਕਿਉਂਕਿ ਸਬਜ਼ੀਆਂ ਸਾਰੀਆਂ ਸੁੱਕੀਆਂ ਪਈਆਂ ਸੀਗੀਆਂ। ਨਹਿਰ ਵੀ ਫੁੱਲ ਚੱਲ ਰਹੀ ਹੈ। ਊਧਮ ਨੇ ਤਾਂ ਰੋਟੀ ਵੀ ਨਹੀਂ ਖਾਈ, ਕਹਿੰਦਾ ਮੈਨੂੰ ਮੰਮਾ ਲੈਣਾ ਰਹੀ, ਮੰਮਾ ਹੀ ਰੋਟੀ ਖਿਲਾਊਗੀ, ਮੰਮਾ ਹੀ ਮੇਰਾ ਸਿਰ ਪਾਊਗੀ। ਮੰਮੀ ਕਹਿੰਦਾ ਦੱਸ ਤੁਸੀਂ ਮੁੰਡਾ ਵੀ ਭੁੱਖਾ ਬਿਠਾਤੇ ਆ। ਟਾਈਮ ਪਤਾ ਕਿੰਨਾ ਹੋ ਰਿਹਾ? ਇੱਕ ਵੱਜ ਰਿਹਾ। ਇਹ ਸਵੇਰੇ ਮੈਂ ਆਲੂ ਵਾਲੇ ਪਰਾਂਠੇ ਬਣਾਏ ਸੀਗੇ, ਖਾਧੇ ਹੋਣੇ ਨੇ ਊਧਮ ਨੇ ਵੀ। ਮੇਰੀ ਦਾਦੀ ਨੇ ਫੋਨ ਕਰਤੇ, ਮੈਂ ਤਾਂ ਜਾ ਰਹੇ ਹਾਂ। ਦਾਦੀ ਕਹਿ ਰਹੀ ਆ ਆ ਜਾ, ਆ ਨਹੀਂ ਰਹਿੰਦਾ ਵੈਸੇ। ਪਰ ਇੱਕ ਗੱਲ ਹੈ, ਗੱਲਾਂ ਵੀ ਉਹਨੇ ਬਹੁਤ ਕਰ ਰਹੇ ਆ। ਪਾਪਾ ਮੈਨੂੰ ਥੋੜੇ ਦਿਨ ਬਾਅਦ ਛੱਡ ਜੀ। ਹਰ ਕਿਆ ਕਿਹਾ ਇੱਕ ਬਾਪੂ ਜੀ ਮੈਨੂੰ ਖੀਜੇ ਨਾ ਕੁੱਤਿਆਂ ਪਿੱਛੇ, ਜੇ ਮੇਰੇ ਕੁੱਤਿਆਂ ਨੂੰ ਕੁਝ ਕਿਹਾ ਫਿਰ ਦੇਖ ਲਿਓ, ਮੈਂ ਜਦੇ ਵਾਪਸ ਆ ਜਾਊਂਗਾ ਆਪਣੀ ਨਾਨੀ ਕੋਲ। ਧਮਕੀਆਂ ਫੁੱਲ ਦੇ ਰਿਹਾ ਏ।
ਗੱਲਾਂ ਨਾ ਮਨਵਾ ਕੇ ਆ ਰਿਹਾ, ਵੈਸੇ ਨਹੀਂ ਨਹੀਂ ਆਉਣਾ ਸੀਗਾ ਉਹਨੇ। ਤੇ ਇਹ ਹੈਗਾ ਜਿੱਧਰ ਸਾਹਮਣੇ ਢੀਂਡਸਾ ਦਾ ਗੁਰਦੁਆਰਾ ਸਾਹਿਬ। ਇਹ ਢੀਂਡਸਾ ਹੈ।
ਹੁਣ ਆਏਗੀ ਨਹਿਰ।
ਨਹਿਰ ਆ ਤਾਂ ਲਈ, ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਨਹਿਰ ਦਾ ਲੰਘ ਨਹਿਰ ਦਾ ਲੰਘ ਲਈ। ਇਹ ਢੀਂਡਸਾ ਹੈ।
ਹਾਂ, ਅੱਜ ਮੈਂ ਕਰਾ ਕੇ
ਹੂੰ ਅੱਛਾ, ਫੇਰ
ਸਿੱਧਾ ਲਾ ਕੇ ਗਿਰਿਆ ਜਿੱਥੇ ਡਾਕਟਰ ਜੀ ਤੱਕ ਨੂੰ ਟਪਾ ਦੀ ਉੱਪਰ ਨੂੰ।
ਫੇਰ ਕੌਣ ਕੌਣ ਦਾ ਗੱਲ?
ਆਪਾਂ ਤੋਂ
ਹਾਏ, ਵਿੱਚ ਤਾਂ ਨਹੀਂ ਗਿਰੇ?
ਨਾ ਦੂਏ ਪਾਸੇ ਲੰਘੇ।
ਨਹਿਰ ਦੇ ਵਿੱਚ ਦੀ ਛਾਲ ਮਰਾ ਦੀ, ਦੇਖ ਲਓ ਕਿੰਨਾ ਵਧੀਆ ਕੰਮ ਕਰਿਆ ਹਨਾ। ਮੈਂ ਡਰੀ ਨਹੀਂ, ਮੈਂ ਰੋਲਾ ਨਹੀਂ ਪਾਇਆ ਹੈ।
ਮੇਰੇ ਮੇਰਾ ਧਿਆਨ ਨਹੀਂ
ਕਹਿੰਦੇ ਮੇਰੇ ਨਹੀਂ ਧਿਆਨ ਨਹੀਂ। ਦੱਸੋ, ਨਹਿਰ ਦੇ ਉੱਪਰ ਨੂੰ ਗੱਡੀ ਟਪਾ ਤੀ।
ਭੁੱਲ ਗਿਆ ਕੁਛ ਕੁਛ।
ਕੁਛ ਕੁਛ ਭੁੱਲ ਗਏ ਸੁਪਨਾ। ਆ ਉਰੇ ਨੂੰ ਗਈ ਤੇ ਆਪਾਂ ਆਖੜ ਕਿਆ ਗਿਆ।
ਜੋਗੀਆਂ ਦਾ ਪਿੰਡ ਆ ਗਿਆ।
ਲੋ ਜੀ, ਪਹੁੰਚ ਗਏ ਆਪਾਂ। ਮਾਰੋ ਹੋਰਨ, ਕੱਢੋ ਬਾਹਰ ਉਦੋਂ ਨੂੰ। ਕੱਲ ਆਏ ਤੇ ਉਦੋਂ ਦਾ ਸਿਗਨਲ ਵਾਲਾ, ਅੱਜ ਉਦੋਂ ਨੂੰ ਲੈਣ ਵੀ ਆ ਗਏ। ਦੇਖੀ, ਦੱਸ ਹੈ, ਦੱਸ ਕਿਆ ਕਰਨ ਲੱਗੇ ਮੈਂ।
ਅੱਜ ਉਹ ਬੰਦਾ ਨਹੀਂ ਖੁੱਲਣਾ,
ਆਏਗਾ ਵਿੱਚ ਵੱਜ ਜਾਣੀ ਦਰਵਾਜ਼ੇ ਕੇ। ਉਹ ਕੀ ਕਰਿਆ?
ਆਂਦਾ ਨਹੀਂ ਅੱਜ, ਮੈਨੂੰ ਪਤਾ ਹੋਗਾ।
ਉਹ ਕਹ ਜੀ ਨਹੀਂ ਕਰ ਰਿਹਾ ਜਾਣੇ ਨੂੰ, ਤਾਂ ਨਹੀਂ ਉਹ ਆਂਦਾ ਅੱਜ ਖੋਲਣ। ਉਦੋਂ ਨੂੰ ਮੈਂ ਤਾਂ ਮੈਨੂੰ ਸਿਗਨਲ ਆ ਕੋਈ ਛੱਡ ਜੂਗੇ।
ਚਲ ਉੱਤਰ।
ਅੱਜ ਉਹ ਜੀ ਨਹੀਂ ਕਰਦਾ, ਅਗਲਾ ਆਇਆ ਨਹੀਂ ਰੇ। ਹੋਰਨ ਮਾਰੀ ਜਾਂ ਵੀ ਅੱਜ ਨਹੀਂ ਨਾਨੀ ਮੰਮਾ, ਮੈਂ ਜਾਂਦਾ ਇਹਨਾਂ ਨੂੰ ਤੰਗ ਕਰ ਲਿਆ ਮੈਨੂੰ। ਆ ਗਿਆ, ਆ ਗਿਆ, ਆ ਗਿਆ। ਪੈਰ ਫੁੱਕ ਗਏ ਕਿ ਧੁੱਪ ਮਾ।
ਲਓ ਜੀ, ਆਪਾਂ ਪਹੁੰਚ ਗਏ। ਮਸਾਂ ਹੀ ਆਇਆ ਉਦੋਂ ਗੇਟ ਖੋਲਣ ਹੈ। ਹੈ ਹਾਏ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਹਨੂੰ ਕਰ ਰਿਹਾ ਸਤਿ ਸ੍ਰੀ ਅਕਾਲ? ਹੈ ਪਾਪਾ ਆਇਆ ਨਹੀਂ?
ਪਾਪਾ ਹੁੰਦੇ
ਪਾਪਾ ਕਹਿੰਦਾ ਬਸ ਬਿਠਾਓ ਉਦੋਂ ਨੂੰ ਗੱਡੀ ਵਿੱਚ ਛੇਤੀ।
ਸਿਰ ਤੋਂ
ਹੈ ਨਾ ਤਾਂ ਰੋਟੀ ਖਾਈ ਨਾ ਕੁਛ, ਕਿਆ ਗੱਲ ਹੈ ਬਾਈ?
ਸਿਰ ਬੈਠ
ਗੁਰਸੇਵਕ ਦਾ ਜੀ ਲੱਗ ਜਾਏਗਾ। ਹਾਏ, ਕਹਿ ਰਿਹਾ ਜੀ ਨਹੀਂ ਲੱਗਣਾ, ਗੁਰਸੇਵਕ ਕਹਿ ਰਿਹਾ। ਸਤਿ ਸ਼੍ਰੀ ਅਕਾਲ ਮੰਮੀ।
ਹਾਂ, ਮੈਂ ਚੜ ਜਾਂਦੇ ਹੁਣ ਮੁੰਡਾ ਨਾ ਤਾਂ ਮੈਂ ਆਪ ਕੁਛ ਕਰਦੇ ਨਾ ਕਰਨ ਦਿੰਦੇ, ਨਾ ਇਹਨਾਂ ਰੋਟੀ ਖਾਈ ਨਾ ਇਹ ਕੁਛ ਖਾਇਆ, ਬਸ ਗੋਲ ਗੱਪੇ ਖਾਏ ਵੀ ਇੱਕ ਅੱਧੀ ਕੁੱਕੜੀ ਖਾਈ।
ਦੇਖ ਲੈ। ਹੂੰ ਚਲ।
ਚੱਲਿਆ।
ਆਪ ਤਾਂ ਕੁਛ ਸਿੱਖਿਆ ਨਹੀਂ, ਇਹਨੂੰ ਵੀ ਨਾ ਸਿੱਖਣ ਦੇ। ਹਾਂ, ਉਹ ਫਿਰ ਹੋਰ ਕੀ ਹੈ, ਇਹ ਤਾਂ ਸਿੱਖ ਲੈਣ ਦੇ ਪਾਠ ਕਰਨਾ
ਦਾਦੀ ਆਈ ਹੈ,
ਹੈ
ਵੀ ਕਿਸ ਤਰ੍ਹਾਂ ਪਾਠ ਕਰੇ ਕਰਾਂ।
ਦਾਦੀ ਆਈ ਹੈ, ਦਾਦੀ ਆਈ ਹੈ।
ਕਿਆ ਨਾ ਦਾਦੀ ਨੇ, ਦਾਦੀ ਤਾਂ ਰਾਜਪੁਰੇ ਉਤਰ ਗਈ। ਦਾਦੀ ਸਮਾਨ ਖਰੀਦ ਰਹੀ
ਨਾ ਬੈਠਿਆ ਭੁੱਖੜ ਭਾਣਾ ਜਾਣੇ ਕੇ ਚਾਉਮਾ।
ਤੇਰੀ ਮਾਂ ਆਈ ਹੈ, ਪਾਪਾ ਆਇਆ ਹੈ, ਮੰਮਾ ਆਈ ਹੈ।
ਹੈ। ਨਾ ਨਾ
ਅੱਛਾ, ਤੇਰੀ ਉਹ ਭੂਤ ਬਣਾ ਫਿਰ ਤੇਰਾ ਭੂਤ ਮਿਲਾਊਗੀ, ਫਿਰ ਤੇਰਾ ਉਹ ਭੂਤ ਮੰਗਾਇਆ।
ਹੈ ਕਿਆ ਹੋਰ ਮੇਰਾ ਭੂਤ ਹੈ ਉਰੇ ਆਇਆ ਵਾ।
ਫਿਰ ਸਵੇਰ ਕੇ ਭੁੱਖਾ ਬੈਠਿਆ ਜਾਣੇ ਕੇ ਚਾਉਮਾ, ਉਹ ਤਾਂ ਥੋੜੀ ਹੋਏ ਕਰਾਂ
ਹਾਂ,
ਲੈ ਮਾਮਾ ਸੀਰ
ਉਹ ਉਹ ਟ੍ਰਾਈਮੈਕਸ ਨਹੀਂ ਹੈਗਾ, ਉਹ ਟ੍ਰਾਈਮੈਕਸ ਕਹਿੰਦੇ ਟ੍ਰਾਈਮੈਕਸ ਦੀ ਕੋਈ
ਲੈ, ਸੀਰ ਪਾਵਾ। ਨਹੀਂ, ਰੋਟੀ ਕਾਹਤੇ ਨਹੀਂ ਖਾਣੀ ਨੇ?
ਜਾਂ ਬਸ ਆਪੇ ਘਰੇ ਖਾਵਾਂਗਾ।
ਟ੍ਰਾਈਮੈਕਸ।
ਹੱਦ ਹੋ ਗਈ ਉਦਮ।
ਓਏ, ਮੈਂ ਖਾਣੀ ਹੋਣੀ ਦੀ ਆਲੂ ਦੇ ਪਰਾਂਠੇ ਖਾਓ, ਮਾਸੀ ਨੇ ਦੇ
ਇਹ ਸਿੱਖ ਲੈਣ ਦਿਓ, ਕੁਛ ਕੁਛ ਕਰ ਲੈਣ ਦਿਓ ਤਾਂ ਫੇਰ ਆ ਜਾਗਾ। ਮੈਂ ਆਈ ਉੱਥੇ ਹੀ ਰਹੀ ਆਪਣੇ ਘਰੇ, ਉੱਥੇ ਪਾਈ ਮੈਂ ਦਿਨ ਰਾਤ
ਹਾਂ
ਫੋਨ ਦੇ ਕੋਈ ਨਾ ਇੱਕ ਪਰਸੈਂਟ।
ਕੱਖ ਆਪਣੇ। ਇਹ ਮੈਂ ਆਪਣੀ ਮੈਂ ਸਾਨੂੰ ਉੱਥੇ ਕੱਖ ਪਾਈ ਗੋਹਾ ਚੱਕੀ।
ਹੂੰ कोई बात नहीं, मैं फोन ले जाऊंगा ऑनलाइन का
ਫਿਰ ਹੁਣ ਆਨਲਾਈਨ ਬੱਤਾਂ ਮਾਰ ਲੈਂਦਾ, ਕੱਖ ਤਾਂ ਨਹੀਂ ਪੈਂਦੇ, ਬਾਤਾਂ ਵੱਜ ਜਾਂਦੀਆਂ ਹੈ।
ਹਾਂ ਹੂੰ ਨਾ ਬੜੀਆਂ ਚੀਜ਼ਾਂ ਕਰਨੀਆਂ ਹੈ ਤਾਂ ਆਪਣੇ ਪਾਪਾ ਕਹਿੰਦਾ
क्या
ਬੜੀਆਂ ਚੀਜ਼ਾਂ ਕਰਨੀਆਂ ਮਹਾ ਤੈਨੂੰ ਪਾਪਾ ਕਹਿੰਦੇ
क्या करनी है? वो भी ऑनलाइन है।
ਹੈ ਮੈਨੂੰ ਐ ਨਹੀਂ ਕਿਸੇ ਨੇ ਕੁਝ ਕਹਿਣਾ, ਮੈਨੂੰ ਐ ਨਹੀਂ ਕਿਸੇ ਨੇ ਕੁਝ ਕਹਿਣਾ ਹੈ।
ਓਏ ਆਇਆ ਬੈਠ ਕੇ ਇੱਕ ਵਾਰ ਕੋਈ ਨਾ ਵਾਧੂ ਦਾ
ਹੈ ਉਹਦਾ ਲੈ ਬਹਾ ਸੀਰ ਆ ਜਾ।
ਵਾਧੂ ਤਾਂ ਹੈ। ਹੁਣ ਮੈਂ ਸਿਰ ਬੰਦ ਨਹੀਂ ਕੁੱਟਣ ਦੇਣਾ ਉਹਦੇ YouTube ਦੇਖਣ ਕਰਾਂ ਥੋੜਾ ਪਲੇਅਰ ਕਰ ਲਿਆ।
ਗੁਰਸੇਵਕ ਕਦ ਆਇਆ? ਹੁਣੇ ਆਇਆ? ਤੈਨੂੰ ਪਤਾ ਲੱਗਿਆ ਵੀ ਉਦੋਂ ਜਾ ਰਿਹਾ?
ਨਹੀਂ ਨਹੀਂ, ਇਹ ਤਾਂ ਉਹ ਆਇਆ ਵਿਚਾਰਾ ਹੁਣ ਖੇਲਣਾ।
ਅੱਛਾ, ਖੇਡਣ ਆਇਆ ਤਾਂ ਇਹਨੂੰ ਹੁਣੀ ਪਤਾ ਲੱਗਿਆ। ਫਿਰ ਅੱਜ ਇਕੱਲਾ ਘੁੰਮੂਗਾ ਹੈ।
ਉਹ ਮੈਂ ਨਵੀਂ ਆਈਡੀ ਬਣਾ ਲਈ, ਘਰੇ ਨੇ ਡਿਸਕੋ ਕਰਵਾ ਕਿਹੜੀ ਉਦੋਂ ਜੱਟ
ਕੱਲੇ ਨੂੰ ਕਿਹਾ ਮੈਂ ਉਰੇ ਪ੍ਰਾਹੁਣੇ ਆਏ ਵੇ ਆ, ਮਾਰੇ ਤਾਂ
ਮੈਂ ਕਿਹਾ
ਜੱਟ
ਘਰ ਆਏ ਉਰੇ।
ਮੈਂ ਕਿਹਾ ਗੁਰਸੇਵਕ ਜੀ ਲੱਗ ਜੇਗਾ।
ਸਰਚ ਮਾਰਦਾ ਉਦੋਂ ਜੱਟ।
ਉਹ ਬਸ ਕੇ ਕੰਮ ਹੈ ਕੇ ਨਹੀਂ।
ਗਾਲਾਂ ਪੈ ਰਹੀਆਂ ਫੁੱਲ, ਦੇਖ ਲਓ ਮੇਰੀ ਮਾਂ ਦੇ ਮਨ।
ਹਾਂ ਕਿ ਨਹੀਂ, ਤੇ ਜੇ ਕੁਛ ਸਿੱਖ ਲਿਆ ਸਿੱਖ ਤਾਂ ਲੈਣ ਦਿਓ, ਜੇ ਆਪ ਨੀ ਕੁਛ ਹੁੰਦਾ ਇਹਨੂੰ ਤਾਂ ਕਰ ਲੈਣ ਦਿਓ ਜਵਾਕ ਨੂੰ। ਨਾ ਰੋਟੀ ਖਾਈ, ਅੱਧੀ ਕੁਕੜੀ ਖਾਈ ਐ, ਸੈਰ ਵੀ ਕਰਕੇ ਆਇਆ ਸਵੇਰੇ ਜਾ ਕੇ। ਹਾਂ ਲਾਲੀ ਕੇ ਮਾਰਾਂ ਪੈਣਾ ਝਿੜਕੀ।
ਅੱਜ ਬੰਦਾ ਤਿਆਰ ਖੜਿਆ ਕਨੇ ਵਾਲੇ ਪਾਣੀ ਪਿਲਾਏਗਾ ਨਾਲੇ ਝਿੜਕਾ ਦੇਗਾ।
ਨਾ ਤਾਂ ਮੈਂ ਦੁਪਹਿਰੇ ਨੂੰ ਆਰਾਮ ਆਪ ਕਰਾਂ, ਨਾ ਤਾਂ ਮੈਂ ਕਿਸੇ ਨੂੰ ਆਰਾਮ ਕਰਨ ਦੇ।
ਮੰਮੀ ਇਸ
ਸਤਿ ਸ੍ਰੀ ਅਕਾਲ। ਹੈਂ, ਨਾ ਤਾਂ ਮੈਂ ਆਰਾਮ ਆਪ ਕਰਾਂ ਨਾ ਕਰਨ ਦਿੰਦੇ ਹੈ ਨੀ। ਹੈਂ, ਤੁਹਾਨੂੰ ਦੁਪਹਿਰੇ ਮੈਂ ਵੀ ਟੇਕ ਨਹੀਂ ਹੈਗੀ।
ਇੱਕ ਉਦਮ ਜੱਟ ਬਾਈ, ਉਦਮ ਜੱਟ ਬਾਈ ਨਾ
ਦੁਪਹਿਰੇ ਮੈਂ ਸੋਏ ਕਰੋ, ਸਾਂਝੇ ਸਵੇਰੇ ਕੰਮ ਕਰੇ ਕਰੋ।
ਦਿਨ ਤਾਂ ਜਗਣੇ ਵਾਸਤੇ ਹੀ ਹੋਆ, ਰਾਤ ਵਾਂ ਸੋਣੇ ਵਾਸਤੇ।
ਲੈ ਉਰੇ ਲਿਖ ਡੈਡੀ ਆ ਉਦਮ ਜੱਟ ਬਾਈ
ਆਹੋ ਨਾ ਕੇ ਇੱਕ ਲਾਲਾ ਚੱਕਿਆ ਹੁਣ ਦੱਸ, ਨਾ ਤੇ ਇਹਨੇ ਰੋਟੀ ਖਾਈ।
ਫਿਰ ਜਾਂ ਮੰਮੀ ਨੇ ਸੁੱਖ ਸੁੱਖੀ ਵੀ ਦੇ,
ਮੰਨ ਨਹੀਂ ਹੈਗੀ।
ਲੈ ਜਾ।
ਫਿਰ ਮੈਨੂੰ ਹੋਰ ਕੰਮ ਪੈ ਜਾ। ਮੈਨੂੰ ਮੈਂ ਤੂੜੀ ਗਿਆ ਲਿਆ, ਕੰਮ ਬਹੁਤ ਹੈ।
ਉਦਮ ਜੱਟ ਬਾਈ।
ਕੰਮ ਤਾਂ ਹੁਣ ਵਿਹਲੇ ਤਾਂ ਕੋਈ ਨਹੀਂ ਹੈਗਾ, ਹਮੇ ਕਿ ਵਿਹਲੇ ਆ।
ਹਰ ਥਮੇ ਤਾਂ ਵਿਹਲੇ ਆ, ਥਮੇ ਕੋਈ ਕੰਮ ਕਰਾਏ,
ਰੋਟੀ ਹਮੇ ਤਾਂ ਦੇ ਕੇ ਜਾ ਹਮਨ ਨੂੰ ਆਹੋ
ਕੰਮ ਚ ਮਾਰੂ ਵਾਲੇ ਕਰਾਏ।
ਵਿਹਲੇ ਕੰਮ ਵਾਲੇ ਗਏ ਵੀ ਬਾਹਰ, ਤੂੰ ਮੰਮੀ ਵਿਹਲੀ ਹੈ।
ਚੱਕ ਲੈ ਜਸਟ ਫੋਨ ਇਸ ਮੰਨ ਜੰਮੂ ਜਿਸ
ਆਹੋ, ਜਿਹੜੇ ਘਰ ਕੰਮ ਪਏ ਆ
ਉਹ ਤਾਂ ਚੱਲ ਫੋਨ ਕਰ ਲੈਣਾ।
ਫੇਰ
ਉਹ ਉਹ ਵੀ ਕੋਈ ਕੰਮ ਆ ਉਹ ਨਹੀਂ ਹੈਗਾ
ਅਰੇ ਕਾਕੇ ਕੰਮ ਦੀ ਕੋਈ ਗਿਣਤੀ ਨਹੀਂ ਹੈਗੀ ਹਨੇ, ਜਿਹੜੇ ਬਾਹਰ ਗਏ ਉਹਨਾਂ ਦੀ ਗਿਣਤੀ ਹੈ।
ਨਾ।
ਛੇਤੀ ਛੇਤੀ ਛੇਤੀ।
ਐ ਕਰੇ ਆਪਾਂ ਵੀ ਕੈਨੇਡਾ ਨੂੰ ਭਾਵੇਂ ਚੱਲੇ, ਉੱਥੇ ਨਾਲੇ ਕੰਮ ਡਾਲਰ ਕਮਾਏ ਕਰੇਂਗੇ।
ਲੈ ਮਾਰੀ ਤਾਂ ਕੈਨੇਡਾ ਨਹੀਂ ਜਾਂਦੀ ਜੁੱਤੀ ਬੰਦੇ ਅਸੀਂ ਕੀ ਕਹਿ ਰਹੇ ਆ, ਮੈਂ ਥੋੜੀ ਕੈਨੇਡਾ ਹਮੇ ਤਾਂ ਕੋਈ ਨਹੀਂ ਜਾਂਦੇ। ਜਿਹੜੇ ਜਾ ਰਹੇ ਆ ਉਹ ਰੋਣ ਗਲੇ ਗਲੇ ਤੂੰ ਫਸੇ ਵੇ ਕੜਕੀ ਮੈਂ ਜਾਵਾਂ ਮੈਂ ਥੋੜੀ ਕੈਨੇਡਾ ਹਮੇ ਨੀ ਜਾਂਦੇ ਉੱਥੇ ਕੀ ਕੈਨੇਡਾ ਤੈਂ ਜਾਣਾ ਬਗਜੀ।
ਸਾਰੇ ਫੋਨ ਆਏ। ਜੱਟ
ਮੈਂ ਤਾਂ ਨਹੀਂ ਜਾਂਦੀ ਹੈ।
ਬੁਰੇ ਹਾਲ ਹੈ ਬਾਹਰਲੇ ਦੇਸ਼ਾਂ ਦਾ।
ਉਹਦੇ ਵਿੱਚ ਕਿਹੜੀ ਕਿਹੜੀ ਖੇਡੀ ਵੀ ਆ? ਕੁਝ ਨਹੀਂ ਬਣਾਈ ਹੈ ਬਣਾਈ।
ਉਹ ਚੱਲ ਭਾਲੇ ਸਿਰ ਰੋਟੀ ਖਾ ਫਿਰ ਉਦਮ
ਪਤਾ ਨਹੀਂ ਵੱਜ ਗਏ ਦਸ,
ਇੱਕ ਮਿੰਟ ਬਣਾਈ, ਇੱਕ ਮਿੰਟ, ਇੱਕ ਮਿੰਟ, ਵਾਲਪੇਪਰ ਚੇਂਜ ਕਰੂੰਗਾ।
ਉਦੋਂ ਚੱਲ ਬੁਆ ਸਿਰ। ਕਿਆ ਯਾਰ ਬਾਲ ਪੇਪਰ ਨੂੰ ਬਸ।
ਡੇਢ ਵੱਜ ਗਏ।
ਚੱਲ ਬੁਆ।
ਉਦਮ ਆ ਜਾ
ਵਾਲਪੇਪਰ ਚੇਂਜ ਕਰਾਂਗੇ।
ਫੇਰ ਕਰ ਲਈ। ਚਿੜੀ ਚ ਖੇਡੇ ਤੇ
ਹਾਂ
ਖੇਲੇ ਤਾਂ ਹੈਗੇ, ਉੱਦਣ ਖੇਡ ਰਹੀ।
ਬਸ ਰਾਤ ਕਿੰਨਾ ਕੁ ਖੇਡ ਕੇ ਆਏ?
ਰਾਤ ਨੂੰ, ਸ਼ਾਮ ਨੂੰ ਆਏ ਤੇ ਅੱਠ ਕੁ ਵਜੇ।
ਬੱਲੇ ਬੱਲੇ ਬੱਲੇ, ਕਿਆ ਖੇਡੇ ਅੱਠ ਵਜੇ ਤੱਕ?
ਉੱਥੇ ਕ੍ਰਿਕਟ ਖੇਡਦੇ ਰਹੀ।
ਆ ਵੀ ਖੇਡੇ ਕਰਦਾ ਕਿੰਨੀ ਕੁ
ਉਹ ਜਿੰਨੀ ਖੇਲੀ ਜਾ ਬਾਰਿਸ਼
ਭੱਜੇ ਭੁੱਜੇ ਕਰਦਾ ਕਿ ਥੱਕ ਜੇ ਕਰਦਾ?
ਜਦੋਂ ਮੈਂ ਪੁੱਛ ਲਿਆ।
ਆਊਟ ਹੋ ਜੇ ਕਰਦਾ,
ਚੱਲ ਫੇਰ ਬਾਰਾਂ ਤਰੀਕ ਨੂੰ ਛੱਡ ਛੱਡ ਜਾਵਾਂਗਾ ਇਸ ਨੂੰ।
ਹਮੇ ਰੱਖ ਦੇ ਬਾਰਾਂ ਤਰੀਕ ਨੂੰ।
ਆਊਟ ਹੋ ਜੇ ਕਰਦਾ।
ਇਹਨੇ ਮੁੰਡੇ ਨੇ ਵੀ ਆਪਣੇ ਘਰਾਂ ਨੂੰ ਜਾਣਾ ਫਿਰ ਨਾਨਕਿਆਂ ਨੂੰ।
ਤੈਂ ਕਦ ਜਾਣਾ ਨਾਨਕੇ ਆਪਣੇ?
ਕੌਣ?
ਹੋਰ
ਮੈਂ ਪਿੱਛੇ ਸਤਾਈ ਅਠਾਈ ਨੂੰ ਜਾਵੇਗਾ।
ਇਹਨੇ ਕਦ ਨੂੰ ਜਾਣਾ? ਇਹਨੇ ਤੈਂ ਕਦ ਨੂੰ ਜਾਣਾ?
ਮੈਂ ਪਿਛਲੇ ਦਿਨਾਂ 'ਚ ਜਾਵਾਂਗਾ ਜੀ ਛੁੱਟੀਆਂ ਦੇ ਅਠਾਈ ਅਠਾਈ ਤਰੀਕ ਦੇ ਨੇੜੇ ਹੀ।
ਦੇਖ ਲਾਲੀ ਨੂੰ।
ਫਿਰ ਤਾਂ ਲੇਟ ਹੋ ਜਾਏਗਾ।
ਬਸ ਫਿਰ ਜਦ ਤੱਕ ਜਦ ਤੱਕ ਤਾਂ ਉਦੋਂ ਨੂੰ ਦੁਬਾਰਾ ਵੀ ਛੁੱਟੀਆਂ ਹੋ ਜਾਣੀਆਂ ਟਿਊਸ਼ਨ ਦੀਆਂ।
ਸਤਾਰਾਂ ਤਰੀਕ ਦੇ ਫਿਰ ਟਿਊਸ਼ਨ ਦੀ ਛੁੱਟੀ ਹੈ। ਇਹਨੇ ਸੱਤ ਦਿਨ ਟਿਊਸ਼ਨ ਲਾਇਆ,
ਕਿਉਂ
ਸਤਾਰਾਂ ਦੇ ਨਹੀਂ, ਸੋਲਾਂ ਤੇ।
ਸੋਲਾਂ ਦਿਨ, ਛੇ ਦਿਨ ਟਿਊਸ਼ਨ ਲਾ ਲਈ।
ਐ ਕਿਉਂ ਲਾ ਲਿਓ ਟਿਊਸ਼ਨ?
ਹਮੇ ਛੁੱਟੀਆਂ ਮਾਰੀ ਵੀ ਹੁਣ ਟਿਊਸ਼ਨ ਕੀਆਂ ਛੁੱਟੀ ਥੋੜੀ ਹੋਈ ਟਿਊਸ਼ਨ ਕੀਆਂ। ਐਤਕੀ ਤਾਂ ਮੈਂ ਮਰਜ਼ੀ ਚਲਾਈ ਹੈ ਪੂਰੀ।
ਹਾਂ, ਕੱਲ ਨਹੀਂ, ਕੱਲ ਨਹੀਂ ਆਂਦਾ।
ਹਾਂ, ਸਾਢੇ ਚਾਰ ਉਦਮ
ਨਾਨੀ ਨੇ ਪੁੱਛ ਲਿਆ ਮੇਰੇ, ਉੱਠਿਆ ਨਾ ਜਾਵੇ ਮੇਰੇ ਤੇ।
ਹੈ
ਹਾਂ,
ਹੋਰ ਬੈੱਡ 'ਤੇ ਬੈਠੇ ਬੈਠੇ ਲੱਤਾਂ ਹੀ ਨਾ ਕੰਮ ਕਰਨ।
ਥੱਕ ਗਏ ਤੇ ਮੈਂ ਹੈ ਕਿਆ ਤੇ।
ਸੈਰ ਕਰਕੇ ਆਏ ਤੇ ਚਾਰ ਵਜੇ।
ਅੱਛਾ ਅੱਜ ਲੈ ਨਾਨੀ ਨੇ ਇਹਨੂੰ ਬਗਾਣਾ ਕਹੋਗੇ, ਨਾਨੀ ਨੇ ਮੁੰਡਾ ਪੋਤਾ ਬਣਾ ਦਿਆ, ਪਤਲਾ ਕਰ ਦਿਆ।
ਚਾਰ ਵਜੇ ਉੱਠ
ਚਾਰ ਵਜੇ ਉੱਠ ਖੜਿਆ ਤਾ ਜੋ ਦੇਖ ਲੈ।
ਆਪਾਂ ਐ ਕਰਿਆ ਕਰੂੰਗੇ, ਆਪਾਂ ਉੱਥੇ ਵੀ ਉੱਠ ਕੇ ਨਾ ਆਪਣੇ ਉਹ ਪਰਲੀ ਮੋਟਰ ਤੱਕ ਜਾਇਆ ਕਰਾਂਗੇ।
ਬੜੀ ਪਰਲੀ ਮੋਟਰ ਉੱਥੇ ਖਜੂਰ ਤੱਕ, ਪਤਾ ਕਿੰਨੇ ਕਿਲੋਮੀਟਰ ਹੈ ਉਹ?
ਹਾਂ,
ਪੰਜ ਛੇ ਕਿਲੋਮੀਟਰ ਹੈ।
ਉਹ
ਜੋ ਦੋ ਚਾਰ ਦੋ ਕਿਲੋਮੀਟਰ ਹੈ।
ਫਿਰ ਐ ਕਰਿਆ ਕਰਾਂਗੇ, ਜੱਸੂ ਨਾਲ ਮੋਟਰ ਤੱਕ ਜਾਇਆ ਕਰਾਂਗੇ।
ਉਹ ਇੱਕ ਕਿਲੋਮੀਟਰ ਵੀ ਨਹੀਂ ਹੈ ਪਰਲੀ ਮੋਟਰ, ਸੂਹਾ ਪਿੰਡ ਡੇਢ ਕਿਲੋਮੀਟਰ ਹੈ।
ਆਹ ਮੇਰੇ ਮੈਂ ਦਿਖਣਾ ਨਹੀਂ ਹੈਗਾ। ਇੱਕ ਪੈਰ ਦੂਸਰੇ ਕੋਲ ਮੈਂ, ਇੱਕ ਪੈਰ ਨਾਲੀ ਮਾ।
ਹਾਂ
ਇੰਨਾ ਦਾ ਉਹ ਪਵਾੜਾ ਉਹ।
ਆ ਇੱਕ ਪੈਰ ਦੂਸਰੇ ਕੋਲ, ਇੱਕ ਪੈਰ ਨਾਲੀ ਮਾ।
ਜੇ ਕਿਤੇ ਲਾਈਟ ਨਾ ਹੋਈ, ਸਾਈਡ ਮੈਂ ਏਡਾ ਬੜਾ ਤਾਂ ਨਾਲਾ ਹੈ, ਉਸ ਮਾ ਗਿਰ ਗਏ।
ਫਿਰ ਕਿਆ, ਫਿਰ ਡੁਬਕੀਆਂ ਮਾਰ ਮਾਰ ਬਾਹਰ ਨਿਕਲ ਜਾਏਂਗੇ।
ਹਾਂ।
ਤੈਰਨਾ ਨਹੀਂ ਆਉਂਦਾ ਤੈਨੂੰ?
ਜਿਹੜਾ ਕਾਲੇ ਹੋ ਕੇ ਬਾਹਰ ਆਵਾਂਗੇ ਉਹ।
ਪਾ ਗਿਆ ਚੱਲ ਜੋਸਫ, ਤੂੰ ਵੀ ਕਹਿ ਲੈ।
ਆਲਾ ਤੇਰਾ ਪਾਲਾ।
ਮੈਂ ਤਾਂ ਉਰੇ ਖੇਡਾਂ ਨਹੀਂ ਹੁਣ ਤੇ
ਕਿਹੜਾ ਪਿੰਡ ਹੈ ਤੇਰਾ?
ਕਿਹੜਾ ਪਿੰਡ ਤੇਰਾ? ਆਹੀ ਪਿੰਡ ਹੈ ਜੋਗੀਪੁਰਾ।
ਨਹੀਂ ਨਹੀਂ, ਯੋ ਕਰ ਮੈਂ ਜਾਣਾ।
ਉਹ ਇਹਨੇ ਤਾਂ ਨਾਨਕਿਆਂ ਜਾਣਾ ਆਪਣੇ।
ਜੋ ਚੰਦੂ ਮਾਜਰੇ ਹੈ,
ਅੱਛਾ, ਨਾਨਕੇ ਕਿੱਥਾ?
ਚੰਦੂ ਮਾਜਰੇ ਆਪਣੇ ਕੋਲੇ ਹੈ।
ਅੱਛਾ, ਤੂੰ ਤਾਂ ਉੱਧਰ ਚਲੇ ਗਿਆ ਸਰੰਗਵੇ ਇਲਾਕੇ।
ਜੋ ਚੰਦੂ ਮਾਜਰੇ ਹੈਗਾ ਦੋਤਾ।
ਚੰਦੂ ਮਾਜਰੀਆਂ ਦਾ ਦੋਤਾ ਹੈ ਜੋ ਚੰਦੂ ਮਾਜਰੀ ਕੇ ਟੱਬਰ ਮਾਤੇ ਹੈ।
ਅੱਛਾ,
ਹੂੰ, ਇੱਧਰ ਨੂੰ
ਮੈਂ ਚੱਲਿਆ ਕਦ ਇਕੱਠੇ ਹੋਣੇ ਬੜੀ
ਚੱਲ ਆ ਜਾ ਅੱਗੇ ਨੂੰ, ਆ ਉਰੇ ਨੂੰ ਆ, ਉਰੇ ਨੂੰ।
ਹਜੇ ਤਾਂ ਆਪਾਂ ਗਰਾਊਂਡ ਬਣ ਗਏ ਫੁੱਟਬਾਲ ਖੇਡਣ। ਮੇਰੇ ਕੋਲ ਵੀ ਇੱਕ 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 ਹੋਰ
ਰੋਟੀ ਖਾ ਲੈ, ਫਿਰ ਫੋਨ ਕਰ ਦਿੰਦਾ। ਇਹ ਤਾਂ ਇਹ ਤਾਂ ਇੰਨਾ ਟਾਈਮ ਚੜ੍ਹ ਕੇ ਆ ਗਿਆ ਮਾਰ।
ਹੋਰ
ਰੋਟੀ ਦਾ ਮੈਂ ਨੌ ਵਜੇ ਪਿਆ ਮੈਂ ਸਾਢੇ ਅੱਠ
ਕਿੰਨੇ ਦੇ ਪਰਚੀ
ਗੋਲ ਗੱਪੇ ਖਾ ਲੈ,
ਲੈ ਰੱਖੇ
ਸਾਰੇ ਖੜੇ ਖੜ ਜਾ।
ਲੋ ਖਾਓ ਗੋਲ ਗੱਪੇ। ਉੱਠ, ਦੁੱਧ ਕੇ ਗੋਲ ਗੱਪੇ ਹੈ।
ਨਾ। ਪਕੌੜੀਆਂ ਵੀ ਖਾਓ, ਬਿਸਕੁਟ ਖਾਓ।
ਉਹ ਖੜੇ ਹੋ ਜਾ।
ਫਿਰ ਮੈਂ ਖਾਣੇ ਨਹੀਂ ਨਾ, ਫਿਰ ਕੱਲ ਖਾਣੇ ਮੈਂ ਘਰ ਰੋਟੀ ਮੈਂ ਖਾਣੀ ਨਹੀਂ।
ਸਾਰਾ ਕੁਝ
ਬੜੇ ਨਾਨੀ ਦੁੱਧ ਨੇ ਗੋਲ ਗੱਪੇ ਬਣਾ ਬਣਾ ਰੱਖੇ ਹੋਏ ਹੈ।
ਬਿਸਕੁਟ ਦੇ ਦੇ, ਬਿਸਕੁਟ ਪਏ ਆ, ਪਕੌੜੀਆਂ ਪਈਆਂ, ਦੇ ਦੇ ਕੱਢ ਕੇ।
ਉਹ ਮੈਨੂੰ ਮਰਜ਼ੀ ਨਾ ਮੈਂ ਚੱਲ ਮੈਂ ਗੋਲਗੱਪੇ ਖਾਣਾ। ਉਹਦੀ ਬਰਫ ਲੈ ਲੈਣਾ।
ਦੇਖੀ ਦੇਖੀ, ਦੁੱਧ ਇੱਧਰ।
ਉੱਤਰ ਪਤਾ ਹੈ ਤਾਂ ਲੈ ਲਿਆ ਬਾਬੇ ਦੀ ਬਰਫ।
ਇਹ ਬਸ ਇਹ ਗੋਲ ਗੱਪੇ ਖਾਏ ਵੇ ਆ।
ਛੱਡ ਕੇ ਜਾਏਗਾ?
ਛੱਡ ਜਾਊਂਗਾ।
ਉਦਮ
ਵੀਡੀਓ ਬਣਾ ਲੈ ਪਾਪਾ, ਛੱਡ ਕੇ ਜਾਵੇਂਗਾ?
ਹੈਂ?
ਛੱਡ ਕੇ ਜਾਵੇਂਗਾ?
ਉਹ ਤੇਰੀ ਮਰਜ਼ੀ ਆ, ਜਿਸ ਤਰ੍ਹਾਂ ਮਰਜ਼ੀ ਕਰ।
ਨਾ ਨਾ,
ਹੁਣ ਵੀਡੀਓ ਬਣ ਗਈ।
ਕੋਰਾ ਕਾਗਜ਼ ਲਿਆ ਮੈਂ ਉਦਮ ਸਾਈਨ ਕਰਾ ਲੈ।
ਹੂੰ,
ਉਹ ਲੈਪਟਾਪ ਤੇ ਚੱਕ ਲੈ।
ਚੱਕ ਲੈ।
ਛੱਕੇ ਚੱਕ ਲੈ, ਲੈਪਟਾਪ ਚੱਕਿਆ ਨਹੀਂ।
ਲੈ ਸਟੈਂਡ ਇੱਕ ਪਾਸੇ ਕਰ।
ਦੇ ਚੱਕ ਲੈ ਲੈਪਟਾਪ, ਚੱਕ ਲੈ।
ਉਹ ਉਸਨੇ ਕੱਢ ਸੋਚੀ।
ਇਹੀ ਕਰੋ ਤੇਰੇ ਕੋਲ। ਆਏ
ਹਾਂ ਯਾਰ।
ਦੱਸ
ਹੋਰ ਮੈਂ ਤਾਂ ਬੈਠਦੀ ਨਹੀਂ।
ਮੈਂ ਤੇਰੇ ਨੇੜੇ ਆ ਗਿਆ।
ਲੈ ਡਾਟਾ ਕੇਬਲ ਵੀ ਚੱਕ ਲੈ ਆਪਣੀ ਚਿੱਟੀ ਜੀ ਗੱਲ।
ਉਹ ਆਪਣੀ ਥੋੜੀ ਨਾ।
ਹੋਰ ਆਪਣੀ ਮੈਂ ਛੱਡ ਹੀ ਗਈ ਸੀ।
ਅੱਛਾ, ਫਿਰ ਤੋਂ ਚੱਕ ਲੈ।
ਹਾਂ, ਤੇਰੇ ਫੋਨ ਗੱਲ ਛੱਡ ਹੀ ਗਈ ਸੀ ਵੀ ਉਦੋਂ ਫੋਨ ਚਾਰਜ ਲਾ ਲਏਗਾ। ਗੁਰਸੇਵਕਜੀਤ ਸਿੰਘ ਬਾਏ, ਮਿਲ ਲੈ ਆਪਣੇ ਆੜੀ ਨੂੰ ਜੱਫੀ ਪਾ ਕੇ ਹੁਣ।
ਬਾਏ ਬਾਏ। ਚੱਲ ਚੱਲ ਚੱਲ।
ਹੈ
ਉਹ ਛੁੱਟੀਆਂ ਅਜੇ ਹੋਈਆਂ ਆਈਆਂ।
ਉਹ ਬਈ
ਗੱਡੀ ਕੇ ਟੱਕੀ ਤਾਂ ਖੋਲ ਦੇ।
ਗੱਡੀ ਨੇ ਟੱਕ ਨਹੀਂ ਮੁੜਦਾ
ਖੋਲਦਾ ਕੀ ਹੈ?
ਉਹਨੇ ਪ੍ਰੂਫ ਮੰਗਿਆ ਏ ਵੀ ਪਾਪਾ ਮੈਨੂੰ ਛੱਡ ਕੇ ਜਾਏਗਾ, ਵੀਡੀਓ ਬਣਾਈ ਹੈ ਹਮੇ।
ਆ ਵੀ ਲੈ। ਚੱਲ ਵੇਖ, ਚੱਕ ਫੜ ਪਰਾਂ ਕਰ ਲੈ।
ਕਮਰੇ ਦੀ।
ਇਹ ਮੈਂ ਹੋਰ ਸਮਾਨ ਚੱਕ ਲਿਆ ਸਾਰਾ ਵੇਖ ਕੇ।
ਹੈ
ਦਵਾਈ ਦੂਈ ਪਾ ਲਾ ਉਹਨੂੰ ਕੀ ਇਹਨਾਂ
ਦਵਾਈ ਤਾਂ ਪਾ ਲਈ ਦੀ ਵਿੱਚ, ਉਹ ਲਿਫਾਫੇ ਮੈਂ ਰਾਮ ਤੇ ਦੇਖ ਲੈ ਮੂਹਰੇ ਬੈਠ ਗਿਆ।
ਅੱਜ ਐਵੇਂ ਗਲੀ ਨਹੀਂ ਸਿੰਬਰੀ ਹੈਗੀ।
ਓਏ
ਪਛਾਵਾਂ ਹੀ ਖੜੇਂਗੇ ਇਹਨਾਂ ਨੂੰ।
ਹਾਂ।
ਓ ਉਦਮ, ਓ ਉਦਮ।
ਦੇਖੀ ਰੋਟੀਆਂ ਕੀ ਫੁਲਕੀਆਂ ਪਈਆਂ, ਦੇਖੀ ਕਹਿੰਦੇ ਇੱਧਰ ਨੂੰ ਕਰ ਲੈ ਗੱਡੀ, ਬਹਿ ਕਰ ਲੈ ਲਾਲੀ ਨੂੰ ਕਹਿੰਦੇ।
ਚੱਲ ਚੰਗਾ ਫਿਰ ਮੰਮੀ।
ਹਾਂ ਤੇ ਜੀ ਲੱਗ ਰਿਹਾ ਕਹਿੰਦੇ ਧੱਕੇ ਦੇ ਬੁਲਾ ਲਿਆ ਕਹਿੰਦੇ। ਬੁਰਸ਼ ਤੇਰਾ ਉਹ ਬੁਰਸ਼ ਰਹਿ ਗਿਆ।
ਬੁਰਸ਼ ਰਹਿ ਗਿਆ ਓਏ।
ਉਹ ਪਤਾ ਨਹੀਂ ਲੱਗ ਰਿਹਾ ਨਾਨੀ ਘਰ ਮੇਰਾ ਸੇਮ ਸੇਮ ਰਹੇ।
ਕੋਈ ਨਹੀਂ, ਮੈਂ ਦੇਖਾਂ ਆਪਣੇ ਦੋਸਤ ਨੂੰ ਮਿਲ ਲਿਆ ਹੁਣ ਜੱਫੀ ਪਾ ਕੇ। ਇੱਧਰ ਨੂੰ ਮੱਲੇ ਫੋਟੋ ਖਿੱਚਾਂ ਸਾਰੀ, ਇੱਧਰ ਨੂੰ ਮੂੰਹ ਕਰਕੇ
ਹਾਂ
ਦੇਖੀ। ਗੁਰਸੇਵਕ ਦਾ ਮੂੰਹ ਦੇਖੀ,
ਉਹ ਜਾ ਰਹੇ ਆ ਫਿਰ ਹੁਣ ਜੀ ਲੱਗ ਰਿਹਾ ਨਾ।
ਜੀ ਨਹੀਂ ਕਰ ਰਿਹਾ।
ਹਾਂ ਹੋਰ ਸੇਵਕ ਨੂੰ ਵੀ ਲੈ ਜਾਓ ਕਹਿ ਲੈ ਆਪਣੇ।
ਚੱਲ ਸੇਵਕ ਚੱਲੀਏ।
ਚੱਲ
ਮੈਂ ਆਵਾਂਗਾ ਹੀ ਥੋੜੇ ਦਿਨਾਂ ਤੱਕ ਹੀ ਫਿਰ ਤੁਹਾਡੇ ਕੋਲ।
ਜਾਂਦਾ ਤਾਂ ਤੈਨੂੰ ਪਹਿਲਾਂ ਗਿਆ ਤਾਂ ਪਹਿਲਾਂ ਮਿਲ ਜੂਗੇ ਪੁੱਤ, ਵਗ ਜੇ ਕਰਾਂ।
ਜਦ ਹੀ
ਹਾਂ
ਪਤਾ ਨਹੀਂ ਕੀ ਕਾਰਨ ਤਾਂ ਹੀ ਮੈਂ ਜਦ ਗਿਆ ਨਹੀਂ।
ਕਾਰਨ ਤਾਂ ਕੋਈ।
ਹਾਂ, ਪਤਾ ਨਹੀਂ ਕੀ ਰਹਿ ਰਿਹਾ ਤਾਂ ਜੀ, ਪਤਾ ਨਹੀਂ
ਨਾ ਕਿਤੇ ਕੁਛ ਜਾਣਾ ਨਾ
ਚੱਲ ਠੀਕ ਆ ਮੰਮੀ, ਸਤਿ ਸ਼੍ਰੀ ਅਕਾਲ।
ਜਾਣਾ ਤਾਂ ਜੀ ਕਿਤੇ। ਨਾ ਕਿੱਥੇ ਆ?
ਚੱਲ ਗੁਰਸੇਵਕ ਲੈ ਕੇ ਚੱਲੀ ਤੈਨੂੰ ਗਲੇ।
ਹਾਂ, ਉੱਥੇ ਜਾ ਕੇ ਤਾਰ ਦੇ।
ਚਲੋ ਜੀ।
ਉੱਥੇ ਤਾਰ ਦੇਂਗੇ। ਚੱਲ ਬਹਿ ਜਾ, ਵਿੱਚੇ ਬਹਿ ਜਾ।
ਬਸ ਹੀ ਮੈਂ ਗੁਰਦੁਆਰੇ ਨੂੰ ਚਲੇ ਜਾਵਾਂਗਾ ਜੀ।
ਅੱਛਾ, ਸਿੱਧਾ ਗੁਰਦੁਆਰੇ ਨੂੰ ਹੈ, ਦੇਖ ਲੈ।
ਹਾਂ ਜੀ। ਨਾ ਜੀ, ਅਸੀਂ ਗੁਰਦੁਆਰੇ ਨੂੰ ਚਲੇ ਜਾਵਾਂਗੇ।
ਚੱਲ ਠੀਕ ਹੈ, ਕਰ ਆਪਣੇ ਦੋਸਤ ਨੂੰ ਬਾਏ ਕਰ ਲਈ। ਉਹ ਤੇਰੇ ਦੋਸਤ ਆ ਗਿਆ ਫੇਰ।
ਛੱਡ। ਚੱਲ ਠੀਕ ਹੈ।
ਉਹ ਆ ਕੇ ਆਏ।
ਚੱਲ ਚੰਗਾ, ਬਾਏ।
ਬਾਏ।
ਉਹਨੇ ਗੁਰਦੁਆਰੇ ਜਾਣਾ ਸਿੱਧਾ।
ਉਦੋਂ ਨੇ ਵੀ ਨਹੀਂ ਹੁਣ ਗੁਰਦੁਆਰੇ ਜਾਣਾ ਦਾ ਹਨਾ ਉਦੋਂ ਵੀ। ਚਲੋ ਜੀ, ਉਦਮ ਨੂੰ ਆਪਾਂ ਨੇ ਲੈ ਲਿਆ ਜੀ। ਆਪਾਂ ਗਏ ਬਦੋਚੀ ਕਲਾਂ। ਇਹ ਹੈਗਾ ਡੇਰਾ ਧੰਨ ਧੰਨ ਬਾਬਾ ਬੀਰਮਦਾਸ ਜੀ ਦਾ। ਕਾਰਡ ਤੇ ਦੇਖ ਲਓ ਕਿ ਅੰਦਰ ਕੱਢਾ ਹੈ। ਮੈਂ ਚੱਪਲਾਂ ਤਾਂ ਉਰੀ ਕੱਢੀ ਵੀ ਆ। ਭਰਿਆ ਪਿਆ ਅੰਬ। ਆ ਦੂਸਰੀ ਅੰਬੀ ਆ, ਛੋਟੀ ਛੋਟੀ ਅੰਬੀਆਂ ਨਹੀਂ ਹੁੰਦੀਆਂ ਜਿਹੜੀਆਂ ਛੋਟੀ ਛੋਟੀ ਜਿਹੀ ਗੁਠਲੀਆਂ ਹੋਈਆਂ ਜਿਹੜੀਆਂ ਅੰਬੀਆਂ ਦੇ ਵਿੱਚ, ਉਹ ਅੰਬੀਆਂ ਆ।
ਛੋਟੀ ਛੋਟੀ ਗੁੱਟਲੀ ਨਹੀਂ ਹੈ, ਕੱਚੀ ਆ ਪਰ।
ਹਾਂ ਹਾਂ ਹਾਂ, ਕੱਚੀਆਂ ਹਜੇ ਆਹ। ਭਰਿਆ ਵੇ, ਦੇਖ ਲੈ।
ਹਾਂ, ਹੁਣ ਸਿੱਧੇ ਪਿੱਛੇ
ਇਹ ਨਿਕਲੇ ਹੋਏ ਨਾਲ ਸੂਏ ਨਿਕਲੇ ਹੋਏ ਨਹਿਰਾਂ ਦੇ, ਬਥੇਰਾ ਪਾਣੀ ਆ ਜਾਂਦਾ ਹੁਣ ਤਾਂ ਜੀਰੀਆਂ ਨੂੰ।
ਸੂਆ ਆ ਤਾਂ।
ਲਿਆ ਗਿਆ ਪਿੰਡ।
ਖੋਜੇ ਮਾਜਰਾ ਆ ਗਿਆ।
ਬੋਰਡ ਤੋਂ ਮੈਨੂੰ ਬਕਾਇਦਾ ਮੀਟਿਆ ਵਾ ਤਾਂ ਅੱਖਾਂ 'ਚ ਲਿਖਿਆ ਵਾ ਸਮਝ ਲੱਗਿਆ।
ਹਾਂ,
In four hundred meters, turn right onto
ਚਾਰ ਸੌ ਮੀਟਰ ਬਾਅਦ ਜਾ ਕੇ ਤੁਹਾਡੀ ਸਾਈਡ ਮੁੜਨਾ ਹੈ।
ਉਹ ਮੰਮੀ ਨੂੰ ਉਹ ਬੜਾ ਇਹਦਾ ਬਾਰਾਂ ਮਹੀਨੇ ਨਹੀਂ ਮੁੱਕਦਾ।
Sangatpur Sodia Phirni.
ਨਾ
ਮੱਕੀ ਹੈ।
ਮੱਕੀ ਤੋਂ ਪਹਿਲਾਂ ਦਾ
ਪੱਕੀ ਹੈਗਾ।
ਹੌਲਾ ਹੌਲਾ ਹੌਲਾ।
ਐਡੇ ਐਡੇ ਤਾਂ ਗੁੱਛੇ ਬਣੇ ਵੇ ਤੇ ਉਹ ਵੀ
ਅੱਛਾ ਜੀ।
ਜਾਣਾ ਥੋੜਾ ਜਿਹਾ ਉਹਦੇ।
In two hundred meters, turn right onto Sangatpur Sodia Phirni.
ਉਦੋਂ ਦੇਖ ਤੇਰੇ ਪੜਦਾਦਿਆਂ ਦਾ ਪਿੰਡ। ਸੋਢੀਆਂ ਫਿਰ ਨਹੀਂ, ਹਜੇ ਤਾਂ ਅੱਗੇ ਆਏਗਾ। ਪਤਾ ਨਹੀਂ ਕਿਹੜਾ ਫਤਿਹਪੁਰ ਸੋਢੀਆਂ।
ਕਿਹੜਾ?
ਖਣੀ ਕਿਆ ਬੋਲੀ ਤੇ ਆਹ ਸੰਗਤ ਪਰਾ ਸੋਢੀਆਂ। ਇੱਕ ਹੈ ਇਧਰ ਕੁੱਪ ਬਹੁਤ ਲਾਏ ਵੇ, ਦੇਖੀ ਕਿਸ ਤਰ੍ਹਾਂ ਸਕਿਨ।
Take the next right onto Sangatpur Sodia Phirni.
ਉਹ ਇੱਕ ਭਾਈ ਕੇ ਪਿੱਛੇ ਘਰ ਮੈਂ ਛੇ ਕੁੱਪ ਲਾਏ ਵੇ ਦੇ, ਦੋ ਅੱਗੇ ਦੇ ਨਾ ਅੱਠ। ਆਰੇ ਨੂੰ ਮੁੜ ਜਾ ਤੁਹਾਡੀ ਸਾਈਡ ਨੂੰ।
ਪਾਪਾ, ਜਦ ਅਗਲੀ ਵਾਰ ਕੁੱਪ ਬਣਾਉਣੇ ਨਾ, ਉੱਪਰ ਜਹਾਜ਼ ਟੰਗਾ ਦੇ।
ਸੁਣ ਲੈ ਪਾਪਾ, ਜਹਾਜ਼ ਟੰਗ ਦੇਣਾ ਆਪਾਂ ਨੇ।
ਉਹ ਉਹ ਸੇਵ ਨੇ ਟੰਗਿਆ ਪਤਾ, ਮੈਂ ਦੇਖਿਆ ਤਾਂ ਜਹਾਜ਼ ਇੰਨਾ ਵਧੀਆ ਬਣਾਇਆ ਵਾ ਤਾ।
ਸੱਚੀ ਦਾ ਹੈ?
ਹਾਂ, ਨਾ ਦੂਸਰਾ ਪੁਰਾਣੀ ਦਾ ਬਣਾਇਆ ਵਾ ਤਾ ਜਹਾਜ਼।
In three hundred meters, turn right onto Sangatpur Sodia Road.
ਅੱਛਾ, ਬਣਾ ਲਿਆ।
ਹਾਂਜੀ।
ਡਿਜ਼ਾਈਨ ਕੇ ਰੱਸੀਆਂ ਬੰਨੀਆਂ ਵੀ ਦੀਆਂ।
ਦੇਖ ਲੈ, ਹੁਣ ਤੂੰ ਸਿੱਖ ਕੇ ਆਏ ਫਿਰ ਉਹਨਾਂ ਨੇ ਕਿਸ ਤਰ੍ਹਾਂ ਬਣਾਇਆ, ਆਪਾਂ ਉਸ ਤਰ੍ਹਾਂ ਹੀ ਬਣਾਉਂਗੇ, ਠੀਕ ਹੈ। ਹਾਂ, ਪਲੋਸਾ ਹੈ।
ਬਿਲ ਦੇਖੋ ਕਿੰਨੇ ਲੱਗੇ ਪਿਆ, ਭਰਿਆ ਪਿਆ ਦਰਖਤ ਬਿਲਾਂ ਨਾਲ। ਉਦੋਂ ਮੂੰਹ ਨਾ ਵੱਢ ਲਵੇ, ਉਦੋਂ ਹੱਥ ਧੋਣੇ ਪੈਣੇ ਫਿਰ ਸਾਬਣ ਗਲ। ਅੱਜ ਕੇ ਟਾਈਮਾਂ ਨਲਕੇ ਦੇਖਣ ਨੂੰ ਨਹੀਂ ਮਿਲਦੇ ਹੈ ਕਿਧਰੇ, ਦੇਖ ਲੈ। ਇਸੀ ਨਲਕੇ ਦਾ ਇੰਨਾ ਮਿੱਠਾ ਪਾਣੀ ਹੈ, ਦੇਖੀ ਪੀ ਕੇ ਹਰ ਇੰਨਾ ਠੰਡਾ ਪਾਣੀ ਆਊਗਾ ਦੇਖੀ।
ਪਹਿਲਾਂ ਪਹਿਲਾਂ ਤਾਂ ਗਰਮ ਆਏਗਾ, ਫਿਰ ਠੰਡਾ ਹੋ ਜਾਏਗਾ।
ਹੂੰ, ਧਵਾ ਦੋ ਉਦਮ ਕੇ ਹੱਥ ਧਵਾ ਦੋ,
ਪਹਿਲਾਂ ਪਹਿਲਾਂ ਉਦੋਂ ਗਰਮ ਆਵਾ, ਫਿਰ ਠੰਡਾ ਹੋ ਜਾਣਾ, ਹੌਲੀ ਹੌਲੀ ਠੰਡਾ ਹੋ ਜਾਣਾ।
ਫੇਰ ਆਊਗਾ ਠੰਡਾ ਠੰਡਾ,
ਆ ਵੀ ਨਲਕੇ ਮਗਰ ਮੋਟਰ ਲਾਈ ਹੋਈ।
ਆਉਣ ਲੱਗੇ ਠੰਡਾ।
ਉਹ ਬਸ ਕਰ ਕਿ ਮੇਰਾ ਦਮ ਤੋੜ ਦਿਆ, ਡੰਗਰਾਂ ਨੂੰ ਪਾਣੀ ਪਿਲਾ ਪਿਲਾ ਥੱਕ ਜੇ ਕਰੇ ਤਾਂ।
ਅੱਜ ਬੰਦਿਆਂ ਨੂੰ ਬੁਲਾਣਾ ਇਹ। ਉਹਦੇ ਮੈਂ ਵੀ ਪੀਣਾ ਏ। ਉਹ ਮੰਮਾ ਕੋਲ ਆਪਣੇ ਕੋਲ ਇੰਨੇ ਦਿਨ ਲਾਇਆ, ਉੱਥੇ ਸਾਰੇ ਕੰਮ ਆਪਣੇ ਆਪ ਕਰਦਾ ਸੀਗਾ ਨਾ, ਤੇ ਹੁਣ ਦੇਖ ਲਓ ਮੈਨੂੰ ਕਹਿੰਦਾ ਸੌਕਸਾਂ ਵੀ ਪਾ ਦਿਓ ਮੇਰੇ। ਲਓ ਜੀ, ਆਪਾਂ ਆਏ ਸੀਗੇ ਖੋਜੇ ਮਾਜਰੇ। ਓਏ
ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ, ਜ਼ੋਰ ਕੇ, ਜ਼ੋਰ ਕੇ ਮੰਮਾ, ਜ਼ੋਰ ਕੇ, ਜ਼ੋਰ ਕੇ, ਜ਼ੋਰ ਕੇ, ਪੂਰੇ ਜ਼ੋਰ ਕੇ, ਜ਼ੋਰ ਨਹੀਂ ਆਇਆ।
ਦੇਖ ਲਓ ਪੁੱਠੇ ਲੱਛਣ ਜਵਾਕਾਂ ਨੂੰ ਨਲਕੇ ਅੱਜ ਕੱਲ੍ਹ ਦੇ ਮਸਾਂ ਮਿਲਦੇ ਨੇ। ਬਸ ਨਾ ਨਾ, ਸਾਰੇ ਬੂਟ ਭਿੱਜ ਗਿਆ। ਜਾ ਚੱਲ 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 ਚੱਲ, ਬਹਿ ਜਾ ਬਹਿ ਜਾ ਬਹਿ ਜਾ।
ਇਹਨੂੰ ਬੁਲਾ ਲਈ ਜਾਣਾ ਤੇ ਪਿੱਛੇ ਸ਼ਾਪ ਹੈਗੀ ਸੀ।
ਆਹ ਦੇਖ ਕਿੰਨੇ ਬੈਠੇ ਆ।
ਗੰਡਿਆ ਖੜੀ
ਹਾਂ, ਕੇਲੇ ਲੈ ਕੇ ਆਣੇ ਤੇ ਨਾਲ ਕੇਲੇ ਖਿਲਾਣੇ ਤੇ ਗੰਡੇ ਗੰਡੀ ਵਾਲੀ ਨਹਿਰ ਜਿੰਦਰ ਉਹ ਜਤਿੰਦਰ ਕਹਿ ਰਹੀ ਸੀ।
ਪਾਣੀ ਤਾਂ ਦੇਖ ਲਿਆ, ਹਰਾ ਪਾਣੀ ਆ।
ਜ਼ਰੂਰ ਥੋੜੀ ਹੈ ਵੀ ਹਰਾ ਪਾਣੀ ਉਹੀ
ਉਹ ਪਾਇਆ ਵਾ ਕੰਪਿਊਟਰ ਕਰਾ
ਆਹੀ ਨਹਿਰ ਹੈ।
ਉਹੀ ਹੈ,
ਲੇਜ਼ਰ ਕਰਾ
ਹੂੰ।
ਗੱਡੀ ਹੋਏ
ਪਿੱਛੇ ਜਾਮ ਲੱਗ ਜਾਣਾ।
ਪੁਲ ਜਿਹਾ ਛੋਟਾ ਬਣਾਇਆ ਹੋਇਆ ਤਾਂ ਕਰਕੇ।
ਹੂੰ, ਜ਼ਿਆਦਾ ਹੀ ਤੰਗ ਬਣਾਇਆ। ਉਹ ਅੱਗੇ ਇੱਕ ਟੈਂਪੂ ਜਿਹਾ ਖੜਾਈ ਖੜਿਆ ਭਾਈ, ਉਸ ਕਰਕੇ ਜਾਮ ਲੱਗ ਰਿਹਾ ਹੈ। ਇਸਕਾ ਮਤਲਬ ਇੱਧਰ ਨੂੰ ਪਾਣੀ ਬਹੁਤ ਆ। ਉਵੇਂ ਗਏ ਛੱਡ ਕੇ ਆਹ ਪਿੰਡ ਇੱਧਰਲੇ। ਦੇਖੀ ਨੇ ਉਹ ਬਾਂਦਰ ਦੇਖ ਛਾਲ ਮਾਰਨੇ ਨੂੰ ਤਿਆਰ ਬੈਠਿਆ। ਆਹ ਦੇਖ, ਆਹ ਦੇਖ, ਨਹਿਰ ਮਾਣੀ ਕਿਸੇ ਚੀਜ਼ ਪਰ।
ਨਹਿਰ ਮਾ
ਕਿੰਨੀ ਸੋਹਣੀ ਉਦੋਂ ਠੰਡੀ ਠੰਡੀ ਹਵਾ ਆ ਰਹੀ ਹੈ।
ਗੱਡੀ ਨੂੰ ਬੰਦ।
ਉਹ ਦੇਖ ਬਾਂਦਰ, ਉਹ ਦੇਖ ਰਹੇ ਤਾਂ ਐਨ ਜਾ ਕੇ ਆ ਬਾਂਦਰ ਨਾ ਉਹਨੇ ਐਨ ਦੇਖਿਆ ਹੁਣ ਉਹ ਉੱਪਰ ਨੂੰ।
ਬੰਦਰ
ਇਹ ਫਾਰਮ ਜੂਸ ਬਾਰ ਤੇ ਆਪਾਂ ਪਹਿਲਾਂ ਵੀ ਜੂਸ ਪੀ ਕੇ ਗਏ ਸੀਗੇ ਤੇ ਅੱਜ ਫੇਰ ਜੂਸ ਪੀਣ ਆਏ। ਤਾਜ਼ਾ ਗੰਨੇ ਦਾ ਰਸ ਹੈ।
ਗੱਡੀ ਸਾਈਡ ਵਾ ਨਾ ਲਾ ਲਾ।